ਇਹ ਤਸਵੀਰਾਂ ਹੁਸ਼ਿਆਰਪੁਰ ਵਿੱਚ ਊਨਾ ਰੋਡ ਦੀਆਂ ਨੇ। ਇੱਥੇ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਗਈ, ਨਤੀਜਾ ਇੱਕ ਨੌਜਵਾਨ ਦੀ ਮੌਤ ਹੋਈ ਹੈ। ਕਾਰ ਬੁਲਾਵੜੀ ਚੌਕ ਨੇੜੇ ਇੱਕ ਹੇਅਰ ਡਰੈਸਰ ਦੀ ਦੁਕਾਨ ਦੀ ਕੰਧ ਨਾਲ ਟਕਰਾ ਗਈ। ਇੰਨਾ ਹੀ ਨਹੀਂ, ਬੇਕਾਬੂ ਕਾਰ ਨੇ ਸਕੂਟਰ ਨੂੰ ਵੀ ਚਕਨਾਚੂਰ ਕਰ ਦਿੱਤਾ।
ਅਸੀਂ ਰੋਟੀ ਖਾਂਦੇ ਪਏ ਸੀ ਅੰਦਰ, ਏਡੇ ਜ਼ੋਰ ਦੀ ਆਵਾਜ਼ ਆਈ ਹੈ, ਦੌੜ ਕੇ ਤਾਂ ਅਸੀਂ ਨਿਕਲਦੇ ਨਿਕਲਦੇ ਵੀ ਮੁੰਡਾ ਪਿੱਛੇ ਪੈ ਗਿਆ ਉੱਥੇ ਤੇ ਗੱਡੀ ਇੱਧਰ ਵੱਜ ਗਈ ਆ।
ਹੂੰ
ਅਸੀਂ ਗੱਡੀ ਵਾਲੇ ਦੇਖਿਆ, ਗੱਡੀ ਵਾਲਾ ਪਿਆ ਉੱਥੇ, ਉਹੀ ਚੱਕਿਆ ਅਸੀਂ।
ਅੱਛਾ, ਤੁਸੀਂ ਚੱਕਿਆ ਜੀ ਫਿਰ ਤੇ ਪਹੁੰਚਾਇਆ ਜੀ ਉਹਨੂੰ ਹਸਪਤਾਲ?
ਹਾਂਜੀ, ਉਹ ਭੇਜਿਆ ਤੇ ਥ੍ਰੀ ਵੀਲਰ 'ਚ ਰੱਖ ਕੇ ਭੇਜਿਆ ਉਹਨੂੰ।
ਤੇ ਕੀ ਠੀਕ ਆ ਬੰਦਾ ਉਹ?
ਹਾਂਜੀ,
ਕੋਈ ਪਛਾਣ ਹੋਈ ਜੀ ਕਿੱਥੇ ਦਾ ਬੰਦਾ ਸੀਗਾ?
ਪਛਾਣ ਉਹ ਜਿਹੜਾ ਦੇਖਿਆ ਕਹਿੰਦੇ ਰਿਸ਼ੀ ਨਗਰ ਦੇ ਹੈ।
ਅੱਛਾ ਜੀ।
ਹਾਂਜੀ,
ਤੇ ਕੀ ਉਹਦੇ ਘਰ ਦੇ ਆ ਕਿ ਹੋਰ ਉਹਦੇ ਕੋਈ ਨਾਲ ਦਾ ਆਇਆ ਸੱਜਣ ਮਿੱਤਰ ਕਿਹਦਾ ਆਇਆ ਹੋਵੇ ਜੀ ਪਤਾ?
ਇਹ ਆਏ ਤੁਹਾਡੇ ਪਿੱਛੇ ਹੈਗੇ ਖੜੇ ਭਾਈ।
ਬੰਦਾ ਠੀਕ ਹੈ ਜੀ?
ਬੰਦਾ ਕਹਿੰਦੇ ਨਹੀਂ ਠੀਕ ਹੈਗਾ।
ਹਾਂਜੀ, ਆਪਾਂ ਅੰਦਰ ਕਟਿੰਗ ਕਰਵਾ ਰਹੇ ਸੀਗਾ ਮੈਂ, ਐਕਟਿਵਾ ਮੇਰੀ ਹੈ ਅਤੇ ਅਸੀਂ ਯਕਦਮ ਧਮਾਕਾ ਸੁਣ ਕੇ ਬਾਹਰ ਆਏ ਅਤੇ ਉਹ ਤੋਂ ਬਾਅਦ ਬੰਦਾ ਆਪਾਂ ਚੱਕ ਕੇ ਛੇਤੀ ਹਸਪਤਾਲ ਭੇਜਿਆ ਅਤੇ ਉਹ ਤੋਂ ਬਾਅਦ ਫਿਰ ਪੁਲਿਸ ਨੂੰ ਕਾਲ ਕੀਤਾ।
ਤੇ ਤੁਹਾਡਾ ਅ, ਜਦੋਂ ਸਕੂਟਰ ਜਦੋਂ ਜਿੱਦਾਂ ਦੁਰਘਟਨਾ ਚ ਆਇਆ ਹੈਗਾ ਨਾਲ, ਤੁਸੀਂ ਬਾਹਰ ਸੀਗੇ ਜੀ ਅੰਦਰ ਸੀਗੇ ਜੀ?
ਅਸੀਂ ਅੰਦਰ ਸੀਗੇ। ਇਹ ਬਾਹਰ ਐਕਟਿਵਾ ਲਾ ਕੇ ਗਿਆ, ਮੈਂ ਅੰਦਰ ਕਟਿੰਗ ਕਰਵਾ ਰਿਹਾ ਸੀਗਾ ਅਤੇ ਬਾਹਰ ਧਮਾਕਾ ਸੁਣਦੇ ਸਾਰ ਹੀ ਆਪਾਂ ਬਾਹਰ ਆ ਗਏ ਅਤੇ ਦੇਖਿਆ ਡਰਾਈਵਰ ਜ਼ਖਮੀ ਸੀ ਅਤੇ ਉਹਨੂੰ ਜਲਦ ਤੋਂ ਜਲਦ ਇੱਥੇ ਹਸਪਤਾਲ ਭੇਜ ਦਿੱਤਾ।
ਤੇ ਕਿੱਦਾਂ ਉਹਦੀ ਹਾਲਤ ਕਿੱਦਾਂ, ਠੀਕ ਹੈ ਜੀ ਉਹਦੀ?
ਇਹ ਹਾਲਤ ਤਾਂ ਹੁਣ ਪਤਾ ਕਰਕੇ ਅਸੀਂ ਪੁੱਛਿਆ ਜੀ।
ਤੇ ਕਿਹਨਾਂ ਨੇ ਚੱਕ ਕੇ ਪਾਇਆ ਜੀ ਉਹਨੂੰ ਰਿਕਸ਼ਾ ਦੇ ਵਿੱਚ?
ਇਹ ਅਸੀਂ ਪਾਇਆ ਜੀ ਸਾਰੇ ਇੱਥੇ ਹੋਰ ਵੀ ਸੀਗੇ ਉਹ ਗੁਆਂਢ ਦੇ ਲੋਕ।
ਮੌਕੇ 'ਤੇ ਪਹੁੰਚੇ ਸਰ। Accident ਹੋਇਆ ਸੀ ਸਾਡੇ ਤੋਂ ਪਹਿਲਾਂ ਸਰ। ਅਚਾਨਕ ਆਇਆ ਤਾਂ ਸੀਰੀਅਸ ਜ਼ਿਆਦਾ, ਪਲਟੀਆਂ ਖਾ ਗਈ ਗੱਡੀ ਜੀ।
ਕੋਈ ਪ- ਸਭ ਜਾਣਕਾਰੀ ਮਿਲੀ ਜੀ ਮ- ਮ੍ਰਿਤਕ ਜਿਹੜਾ ਸੀਗਾ ਕੌਣ ਸੀਗਾ ਜੀ ਇਹ?
ਉਹ ਹਾਲੇ ਪਤਾ ਨਹੀਂ ਲੱਗਾ ਜੀ, ਉਹ ਰਿਸ਼ੀਕੇਸ਼ ਦਾ ਦੱਸ ਰਹੇ ਜੀ।
ਹੂੰ। ਕੋਈ ਇੱਥੇ ਕੋਈ ਸੀਸੀਟੀਵੀ ਵਗੈਰਾ ਲੱਗਾ ਹੋਇਆ ਸੀ ਜਾਂ ਉਹਦੇ ਬਾਰੇ ਤੁਹਾਨੂੰ ਕੁਝ ਪਤਾ ਲੱਗਾ ਹੋਵੇ ਜੀ?
ਨਹੀਂ ਸਰ, ਇੱਥੇ ਕੋਈ ਨਹੀਂ ਲੱਗਾ ਸੀ। ਕੈਮਰੇ ਅਸੀਂ ਚੈੱਕ ਕਰ ਰਹੇ ਹਾਂ ਜੀ, ਚੈੱਕ ਕਰਕੇ ਰਿਪੋਰਟ ਦੇਵਾਂਗੇ ਜੀ ਬਾਅਦ 'ਚ।
ਅ, ਕੀ ਲੱਗਦਾ ਜੀ ਕਿ ਹਾਦਸੇ ਦੀ ਵਜ੍ਹਾ ਕੀ ਹੋਈ ਹੋਵੇਗੀ?
ਸਰ, ਅਚਾਨਕ ਗੱਡੀ ਸੰਭਾਲ ਨਹੀਂ ਹੋਈ ਜੀ ਉਹਦੀ।
ਕੋਈ ਹੋਰ ਵੀ ਸਰ ਇਹਦੇ ਵਿੱਚ ਜ਼ਖਮੀ ਹੋਏ ਦੀ ਤਾਂ ਸੂਚਨਾ ਮਿਲੀ ਜੀ?
ਐਕਟਿਵਾ ਸਰ, ਐਕਟਿਵਾ ਦੀ ਐਕਟਿਵਾ ਦੇ ਵਿੱਚ ਵੀ ਹੋਇਆ, ਐਕਟਿਵਾ ਵੀ ਇਕੱਠੀ ਹੋ ਗਈ ਜੀ। ਉਹਦਾ ਜਿਹੜਾ ਬੰਦਾ ਸੀਗਾ ਜੀ, ਉਹ ਸਲੂਨ ਦੇ ਵਿੱਚ ਬੈਠਾ ਸੀਗਾ ਜੀ, ਉਹ ਕੰਮ ਕਰਾਉਂਦਾ ਸੀ ਜੀ। ਬਾਅਦ ਵਿੱਚ ਐਕਟਿਵਾ 'ਚ ਵੱਜ ਕੇ ਗਾਹਾਂ ਖੰਭੇ 'ਚ ਵੱਜੀ।